ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਹੁਕਮਨਾਮੇ ਦੀ ਵਿਚਾਰ ਕਰਨੀ ਹੈ, ਇਹਦੇ ਅੱਖਰੀ ਅਰਥ ਕਰਨੇ ਨੇ। ਇਹ ਹੁਕਮਨਾਮਾ ਜਿਹੜਾ ਹੈ ਅੰਗ 801 ਤੇ ਸੁਭਾਇਮਾਨ ਹੈ ਔਰ ਇਹਨੂੰ ਵੀ ਆਪਾਂ ਵਿਚਾਰ ਕਰਨੀ ਹੈ ਗ੍ਰਾਮਰ ਦੇ ਮੁਤਾਬਕ, ਜੋ ਆਪਣਾ ਵਿਸ਼ਾ ਹੈ ਗ੍ਰਾਮਰ, ਵੀ ਕਿੱਥੇ ਕੀ ਲੱਗਣਾ ਹੈ, ਕੀ ਨਹੀਂ ਲੱਗਣਾ। ਭਾਵ ਕਹਿਣ ਤੋਂ ਇਹ ਹੈ ਕਿ ਆਪਾਂ ਗ੍ਰਾਮਰ ਦੇ ਮੁਤਾਬਕ ਇਹਦੇ ਅੱਖਰੀ ਅਰਥ ਕਰਨੇ, ਜੋ ਆਪਾਂ ਅੱਖਰੀ ਅਰਥ ਕਰਦੇ ਨਾਲ ਉਹਦੀ ਹਰ ਇੱਕ ਥਾਂ 'ਤੇ ਦੱਸਿਆ ਜਾਵੇ ਕਿ ਵੀ ਕਿਹੜਾ ਕਾਰਕ ਆ ਗਿਆ, ਕੀ ਗੱਲਬਾਤ। ਸੋ ਸਾਧ ਸੰਗਤ, ਇਹ ਹੈ ਬਿਲਾਵਲ ਮਹੱਲਾ ਪੰਜਵਾਂ ਔਰ ਅੰਗ ਹੈ 801। ਇਹ ਹੈ ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਣਤ ਗੁਣ ਠਾਕੁਰ ਪ੍ਰਭ ਤੇਰੇ। ਹੁਣ ਦੇਖੋ ਜੀ, ਸੁਖ ਨਿਧਾਨ, ਨਿਧਾਨ ਹੁੰਦਾ ਖਜ਼ਾਨਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਹੇ ਮੇਰੇ ਪ੍ਰੀਤਮ ਪ੍ਰਭੂ ਜੀ, ਸੁੱਖਾਂ ਦੇ ਖਜ਼ਾਨੇ, ਸੁੱਖਾਂ ਦੇ ਖਜ਼ਾਨੇ ਪ੍ਰਭੂ ਜੀ ਪਰਮਾਤਮਾ ਜੀਓ, ਅਗਣਤ ਗੁਣ ਠਾਕੁਰ ਪ੍ਰਭ ਤੇਰੇ। ਹੇ ਪ੍ਰਭੂ ਜੀ, ਤੁਹਾਡੇ ਗੁਣ ਜਿਹੜੇ ਆ ਅਗਣਤ ਨੇ। ਗਣਤ ਹੁੰਦੇ ਨੇ ਜਿਹੜੇ ਗਣੇ ਜਾਣ, ਅਗਣਤ ਲੱਗ ਗਿਆ ਜਦੋਂ ਆੜਾ ਅੱਗੇ ਆ ਗਿਆ ਤਾਂ ਇਹ ਹੈ ਅਗਣਤ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਅਗਣਤ ਉਹਦੇ ਗੁਣ ਜਿਹੜੇ ਆ ਉਸ ਮਾਲਕ ਦੇ, ਉਸ ਪਰਮਾਤਮਾ ਦੇ, ਅਕਾਲ ਪੁਰਖ ਵਾਹਿਗੁਰੂ ਦੇ, ਉਹ ਕਿੰਨੇ ਹੈ? ਅਗਣਤ, ਗਿਣਤੀ ਤੋਂ ਬਾਹਰ ਹੈ, ਗਿਣਤੀ ਨਹੀਂ ਉਹਦੀ ਹੋ ਸਕਦੀ। ਅਗਣਤ ਗੁਣ ਠਾਕੁਰ ਪ੍ਰਭ ਤੇਰੇ, ਆ ਠਾਕੁਰ ਹੈ। ਹੁਣ ਇਹਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਔਂਕੜ ਲੱਗਿਆ, ਹੁਣ ਇਹਨੂੰ ਇਕੱਲਾ ਠਾਕਰ ਨਹੀਂ ਪੜ੍ਹਨਾ, ਠਾਕੁਰ ਪੜ੍ਹਨਾ। ਔਂਕੜ ਲੱਗਿਆ, ਇਹਨੂੰ ਠਾਕੁਰ ਪੜ੍ਹਨਾ, ਠੀਕ ਹੈ ਜੀ। ਠਾਕੁਰ ਇਹਨੂੰ ਪੜ੍ਹਨਾ, ਠਾਕਰ ਨਹੀਂ ਪੜ੍ਹਨਾ। ਠਾਕੁਰ ਪ੍ਰਭ ਤੇਰੇ ਅਗਣਤ ਗੁਣ, ਬੇਅੰਤ ਗੁਣ ਕਹਿ ਲਓ, ਤੇਰੇ ਜਿਹੜੇ ਹੈ ਹੇ ਠਾਕੁਰ ਪ੍ਰਭੂ ਪਰਮਾਤਮਾ ਜੀਓ, ਤੁਹਾਡੇ ਜਿਹੜੇ ਗੁਣ ਨੇ ਨਾ ਅਗਣਤ ਨੇ, ਗਿਣੇ ਨਹੀਂ ਜਾ ਸਕਦੇ, ਗਿਣੇ ਨਹੀਂ ਜਾ ਸਕਦੇ। ਮੋਹਿ ਅਨਾਥ ਤੁਮਰੀ ਸਰਨਾਈ, ਮੋਹਿ ਮੈਂ ਅਨਾਥ, ਤੁਮਰੀ ਸਰਨਾਈ ਮੈਂ ਤੁਹਾਡੀ ਸਰਨਾਈ ਦੇ ਵਿੱਚ, ਸ਼ਰਨ ਦੇ ਵਿੱਚ ਹਾਂ, ਸਰਨਾਈ। ਕਰ ਕਿਰਪਾ ਹਰ ਚਰਨ ਧਿਆਈ, ਕਿਰਪਾ ਕਰ, ਤੂੰ ਕਿਰਪਾ ਕਰ ਹਰ ਚਰਨ ਧਿਆਈ, ਕਿ ਮੈਂ ਹਰੀ ਦੇ ਉਸ ਪਰਮਾਤਮਾ ਦੇ ਚਰਨਾਂ ਨੂੰ ਧਿਆਉਂਦਾ ਰਵਾਂ। ਚਰਨ ਕੀ ਹੈ? ਚਰਨ ਹੈ ਉਹਦੇ ਉਪਦੇਸ਼, ਉਸ ਪਰਮਾਤਮਾ ਦੇ ਉਪਦੇਸ਼, ਗੁਰੂ ਦੇ ਉਪਦੇਸ਼, ਸਾਰੇ ਇਹ ਉਪਦੇਸ਼ ਹੁੰਦੇ ਆ। ਜਿਹੜੇ ਚਰਨ ਹੁੰਦੇ ਆ ਨਾ, ਇਹ ਉਹਨਾਂ ਦੇ ਉਪਦੇਸ਼ ਹੁੰਦੇ ਆ, ਉਪਦੇਸ਼।
ਦਇਆ ਕਰੋ ਬਸੋ ਮਨ ਆਏ। ਹੁਣ ਆ ਗਿਆ ਦਇਆ ਕਰੋ, ਇਹ ਕਰੋ ਹੋੜਾ ਬਣ ਜਾਂਦਾ। ਇਹ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਦੱਸ ਚੁੱਕੇ ਹਾਂ। ਇਹ ਕਰੋ, ਇਹ ਬਸੋ, ਦਇਆ ਕਰੋ ਬਸੋ ਮਨ ਆਏ। ਦਇਆ ਕਰੋ ਮੇਰੇ ਤੇ, ਦਇਆ ਕਰੋ, ਮਿਹਰ ਕਰੋ। ਬਸੋ ਮਨ ਆਏ, ਤੇ ਮਨ ਦੇ ਵਿੱਚ। ਹੁਣ ਆਹ ਨੰਨੇ ਨੂੰ ਸਿਹਾਰੀ ਲੱਗੀ ਆ, ਇਹ ਅਧਿਕਰਨ ਕਾਰਕ ਹੈ। ਅਧਿਕਰਨ ਕਾਰਕ ਕਰਕੇ ਇਹਦਾ ਮਤਲਬ ਬਣ ਗਿਆ ਵਿੱਚ। ਬਸੋ ਮਨ, ਮਨ ਦੇ ਵਿੱਚ। ਹੁਣ ਆਏ, ਆ ਕੇ, ਆ ਕੇ, ਪਹਿਲਾਂ ਆ ਕੇ ਤੇ ਫਿਰ ਬਸੋ। ਭਾਵ ਪਹਿਲੀ ਕਿਰਿਆ ਇਹ ਹੈ। ਇਹਨੂੰ ਕਹਿੰਦੇ ਹਾਂ ਅਸੀਂ ਪੂਰਬ ਪੂਰਨ ਕਰਦੰਤਕ, ਪੂਰਬ ਪੂਰਨ ਕਰਦੰਤਕ। ਇਹ ਹੈ, ਇਹ ਆਪਾਂ ਇਹਦੇ ਵਾਸਤੇ ਇੱਕ ਸਪੈਸ਼ਲ ਜਿਹੜੀ ਆ ਆਪਾਂ ਵੀਡੀਓ ਵਿਸ਼ੇ ਤੇ ਬਣਾਈ ਹੋਈ ਆ। ਪਹਿਲੀ ਕਿਰਿਆ ਇਹ ਹੈ, ਫਿਰ ਉਦੋਂ ਆ ਵਸਣ ਦੀ ਆ ਜਾਂਦੀ ਹੈ। ਬਸੋ ਮਨ ਆਏ, ਦਇਆ ਕਰੋ ਬਸੋ ਮਨ ਆਏ, ਮੇਰੇ ਮਨ ਦੇ ਵਿੱਚ ਆ ਕੇ, ਮਨ ਦੇ ਵਿੱਚ ਆ ਕੇ ਵਸੋ। ਮੋਹਿ ਨਿਰਗੁਣ ਲੀਜੇ ਲੜ ਲਾਏ। ਮੋਹਿ ਮੈਨੂੰ, ਨਿਰਗੁਣ ਨੂੰ, ਨਿਰਗੁਣ ਨੂੰ, ਮੇਰੇ ਕੋਈ ਗੁਣ ਨਹੀਂ, ਨਿਰਗੁਣ, ਗੁਣ ਨਹੀਂ, ਲੀਜੇ ਲਾ ਲਓ, ਲੜ ਲਾਏ, ਲੜ ਲਾ ਲਓ, ਪੱਲੇ ਨਾਲ ਲਾ ਲਓ। ਇਹ ਰਹਾਉ, ਅੱਗੇ ਆ ਗਿਆ ਰਹਾਉ। ਔਰ ਇਹ ਜਿਹੜੀ ਸੀ ਰਹਾਉ ਦੀ ਪੰਕਤੀ, ਇਹਦੇ ਆਪਾਂ ਅੱਖਰੀ ਅਰਥ ਇਹ ਕੀਤੇ ਆ। ਅੱਗੇ ਹੈ ਪ੍ਰਭ ਚਿਤ ਆਵੈ। ਪ੍ਰਭ, ਪ੍ਰਭ ਔਂਕੜ ਲੱਗਿਆ, ਠੀਕ ਹੈ, ਪ੍ਰਭ ਇੱਕ ਵਚਨ ਪੁਲਿੰਗ, ਔਰ ਚਿੱਤ ਆ ਸਿਹਾਰੀ ਲੱਗੀ, ਜੇ ਇਹ ਸਿਹਾਰੀ ਤੋਂ ਬਗੈਰ ਵੀ ਚਿੱਤ ਬਣਦਾ, ਪਰ ਇਹ ਹੈ ਚਿੱਤ ਦੇ ਵਿੱਚ, ਵਿੱਚ ਕੀ ਹੈ? ਅਧਿਕਰਨ ਕਾਰਕ। ਇਹ ਆਪਾਂ ਅੱਠ ਕਾਰਕ ਪੜ੍ਹ ਚੁੱਕੇ ਹਾਂ, ਵੀਡੀਓ ਦੇ ਵਿੱਚ ਦੇਖ ਲਿਓ। ਪ੍ਰਭ ਚਿੱਤ ਆਵੈ, ਚਿੱਤ ਦੇ ਵਿੱਚ ਆਵੈ, ਆਉਂਦਾ ਤਾਂ ਕੈਸੀ ਭੀੜ, ਫਿਰ ਕਿਹੜੀ ਭੀੜ, ਫਿਰ ਕਾਹਦੀ ਭੀੜ ਪੈਣੀ? ਕੋਈ ਭੀੜ ਨਹੀਂ। ਹਰ ਸੇਵਕ ਨਾਹੀ ਜਮ ਪੀੜ। ਹਰ ਸੇਵਕ, ਜਿਹੜਾ ਹਰੀ ਦੇ ਸੇਵਕ ਹੈ ਨਾ ਜੀ, ਉਹਨਾਂ ਨੂੰ ਨਾਹੀ ਜਮ ਪੀੜ, ਜਮਾਂ ਦੀ ਜਿਹੜੀ ਆ ਉਹ ਪੀੜਾ ਨਹੀਂ ਹੁੰਦੀ, ਜਮਾਂ ਦੀ ਪੀੜ ਨਹੀਂ ਹੁੰਦੀ। ਸਰਬ ਦੂਖ ਹਰ ਸਿਮਰਤ ਨਸੈ। ਸਰਬ ਦੂਖ, ਸਰਬ, ਸਰਬ ਬਹੁਵਚਨ ਹੈ, ਦੂਖ ਬਹੁਵਚਨ ਹੈ, ਔਂਕੜ ਨਹੀਂ ਲੱਗਿਆ। ਸਰਬ ਦੂਖ, ਸਾਰੇ ਦੁੱਖ, ਹਰ ਸਿਮਰਤ, ਹਰੀ ਨੂੰ ਸਿਮਰਨ ਦੇ ਨਾਲ, ਸਿਮਰਦੇ ਹੀ ਕਹੋ, ਨਸੇ, ਉਹ ਸਾਰੇ ਨਸ ਜਾਂਦੇ ਨੇ। ਸਿਮਰਤ। ਜਾ ਕੇ ਸੰਗ ਸਦਾ ਪ੍ਰਭ ਬਸੈ, ਜਿਹਦੇ ਸੰਗ ਸਦਾ ਪ੍ਰਭ ਬਸਦਾ ਨਾ, ਉਹਦਾ ਫਿਰ ਜਾ ਕੇ ਸੰਗ ਸਦਾ ਪ੍ਰਭ ਬਸੈ। ਸਰਬ ਦੂਖ ਹਰ ਸਿਮਰਤ ਨਸੈ, ਜਿਹਦੇ ਨਾਲ ਉਹ ਵਸਦਾ, ਜਿਹਦੇ ਕੋਲੇ ਉਹ ਵਸਦਾ, ਸਾਰੇ ਦੁੱਖ ਜਿਹੜੇ ਆ ਉਹ ਚਲੇ ਜਾਂਦੇ ਨੇ, ਦੂਰ ਹੋ ਜਾਂਦੇ, ਸਭ ਦੁੱਖ ਦੂਰ ਹੋ ਜਾਂਦੇ ਨੇ। ਅੱਗੇ ਆ ਪ੍ਰਭ ਕਾ ਨਾਮ ਮਨ ਤਨ ਆਧਾਰ। ਪ੍ਰਭ ਕਾ, ਹੁਣ ਇੱਥੇ ਪ੍ਰਭ ਔਂਕੜ ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ? ਕਾ ਆ ਗਿਆ। ਕਾ ਕੀ ਹੈ? ਸੰਬੰਧਕ, ਇਸ ਕਰਕੇ ਨਹੀਂ ਲੱਗਿਆ। ਪ੍ਰਭ ਕਾ ਨਾਮ, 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 ਮਨ ਤਨ ਆਧਾਰ, ਮਨ ਤੇ ਤਨ ਦਾ ਆਧਾਰ ਹੈ, ਜਾਂ ਮਨ ਦੇ ਵਿੱਚ ਕਹਿ ਲਓ, ਤਨ ਦੇ ਵਿੱਚ ਆਧਾਰ ਹੈ। ਸਾਡੇ ਮਨ ਦੇ ਵਿੱਚ ਤੇ ਤਨ ਦੇ ਵਿੱਚ ਕੀ ਹੈ? ਇਹ ਆਸਰਾ ਹੈ। ਕੀ? ਪ੍ਰਭੂ ਦਾ ਨਾਮ। ਪ੍ਰਭ ਕਾ ਨਾਮ ਮਨ ਤਨ ਆਧਾਰ। ਬਿਸਰਤ ਨਾਮ ਹੋਵਤ ਤਨ ਛਾਰ। ਬਿਸਰਤ ਨਾਮ, ਨਾਮ ਜਦੋਂ ਵਿਸਰਦਾ ਹੈ, ਇਹ ਤੱਤਾ ਜਿਹੜਾ ਹੈ, ਇਹ ਅਸੀਂ ਪੜ੍ਹਿਆ ਹੈ ਪ੍ਰੈਜ਼ੈਂਟ ਟੈਂਸ ਦੇ ਵਿੱਚ, ਇੱਕ ਵਚਨ ਦੇ ਵਿੱਚ, ਅਨਪੁਰਖ ਦੇ ਵਿੱਚ, ਥਰਡ ਪਰਸਨ ਦੇ ਵਿੱਚ। ਬਿਸਰਤ ਨਾਮ, ਜਦੋਂ ਨਾਮ ਵਿਸਰ ਜਾਂਦਾ ਹੈ ਨਾ, ਫਿਰ ਕੀ ਹੈ? ਹੋਵਤ ਤਨ ਛਾਰ। ਆਹ ਜਿਹੜਾ ਤਨ ਹੈ, ਇਹ ਛਾਰ ਹੋ ਜਾਂਦਾ, ਸੁਆਹ ਹੋ ਜਾਂਦਾ, ਖਤਮ ਹੋ ਜਾਂਦਾ। ਬਿਸਰਤ ਨਾਮ ਹੋਵਤ ਤਨ ਛਾਰ। ਬਿਸਰਤ, ਜਦੋਂ ਨਾਮ ਵਿਸਰਦਾ ਹੈ, ਵਿਸਰਦਾ, ਵਿਸਰ ਜਾਂਦਾ ਹੈ, ਹੋਵਤ ਤਨ ਛਾਰ। ਅੱਗੇ ਪ੍ਰਭ ਚਿਤ ਆਏ ਪੂਰਨ ਸਭ ਕਾਜ। ਹੁਣ ਪ੍ਰਭ ਚਿੱਤ, ਚਿੱਤ ਦੇ ਵਿੱਚ ਆਏ, ਚਿੱਤ ਦੇ ਵਿੱਚ ਆਏ। ਜਦੋਂ ਚਿੱਤ ਦੇ ਵਿੱਚ ਪ੍ਰਭੂ ਆਉਂਦਾ, ਪੂਰਨ ਸਭ ਕਾਜ, ਸਾਰੇ ਕਾਜ ਪੂਰਨ ਹੋ ਜਾਂਦੇ। ਹਰ ਬਿਸਰਤ ਸਭ ਕਾ ਮੁਹਤਾਜ। ਹਰ ਬਿਸਰਤ, ਹਰੀ ਨੂੰ ਵਿਸਾਰਿਆਂ, ਹਰੀ ਜਦੋਂ ਵਿਸਰ ਜਾਂਦਾ ਹੈ, ਇਹ ਪ੍ਰੈਜ਼ੈਂਟ ਟੈਂਸ ਹੈ, ਤੱਤਾ ਜਿਹੜਾ ਹੈ, ਉਹਦੇ ਵਿੱਚ ਨਿਸ਼ਾਨੀ ਹੈ, ਚਿੰਨ੍ਹ ਹੈ। ਹਰ ਬਿਸਰਤ, ਹਰੀ ਨੂੰ ਭੁੱਲ ਜਾਣ ਤੇ, ਜਦੋਂ ਬੰਦਾ ਭੁੱਲ ਜਾਂਦਾ, ਮਨੁੱਖ ਭੁੱਲ ਜਾਂਦਾ, ਸਭ ਕਾ ਮੁਹਤਾਜ, ਤੇ ਸਾਰਿਆਂ ਦਾ ਉਹ ਮੁਹਤਾਜ ਹੋ ਜਾਂਦਾ, ਜਣੇ ਜਣੇ ਦਾ ਮੁਹਤਾਜ ਹੋ ਜਾਂਦਾ ਜਦੋਂ ਹਰੀ ਵਿਸਰ ਜਾਂਦਾ। ਜਿੰਨਾ ਚਿਰ ਅੰਦਰ ਹਰੀ ਹੈ, ਓਨਾ ਚਿਰ ਕੋਈ ਕਿਸੇ ਦੀ ਪਰਵਾਹ ਨਹੀਂ, ਨਹੀਂ ਤਾਂ ਹਰ ਬਿਸਰਤ ਸਭ ਕਾ ਮੁਹਤਾਜ, ਸਾਰਿਆਂ ਦਾ ਮੁਹਤਾਜ ਹੈ। ਚਰਨ ਕਮਲ ਸੰਗ ਲਾਗੀ ਪ੍ਰੀਤ। ਚਰਨ ਕਮਲ, ਕਮਲ, ਕਮਲਾਂ, ਕਮਲ ਫੁੱਲ, ਕਮਲਾਂ ਦੇ ਵਰਗੇ, ਕਮਲਾਂ ਵਰਗੇ ਚਰਨ। ਚਰਨ ਕੀ? ਚਰਨ ਜਿਹੜੇ ਦੱਸਿਆ ਉਪਦੇਸ਼, ਉਪਦੇਸ਼। ਸੰਗ ਲਾਗੀ ਪ੍ਰੀਤ, ਉਹਨਾਂ ਦੇ ਨਾਲ ਪ੍ਰੀਤ ਲੱਗੀ। ਚਰਨ ਸੰਗ ਲਾਗੀ ਪ੍ਰੀਤ। ਬਿਸਰ ਗਈ ਸਭ ਦੁਰਮਤ ਰੀਤ। ਫਿਰ ਕੀ, ਜਦੋਂ ਇਹ ਪ੍ਰੀਤ ਲੱਗ ਗਈ ਤੇ ਵਿਸਰ ਗਈ ਸਭ ਦੁਰਮਤ। ਦੁਰਮਤ ਚੰਗੀ ਮੱਤ ਤੇ ਦੁਰਮਤ ਮਾੜੀ ਮੱਤ। ਮਾੜੀ ਮੱਤ, ਵਿਸਰ ਗਈ ਸਭ ਦੁਰਮਤ ਰੀਤ। ਸਾਰੀ ਜਿਹੜੀ ਹੈ ਉਹ ਦੁਰਮਤ ਜਿਹੜੀ ਹੈ ਰੀਤ ਆ, ਉਹ ਚਲੀ ਗਈ। ਮਨ ਤਨ ਅੰਤਰ, ਮਨ ਤੇ ਤਨ ਅੰਤਰ, ਮਨ ਤੇ ਤਨ ਦੇ ਅੰਦਰ ਹਰ ਹਰ ਮੰਤ, ਹਰੀ ਦਾ ਹਰ ਹਰ ਮੰਤ, ਉਹਦਾ ਉਪਦੇਸ਼, ਉਹਦਾ ਮੰਤਰ। ਨਾਨਕ, ਹੇ ਨਾਨਕ, ਆ ਔਂਕੜ ਨਹੀਂ ਲੱਗਿਆ, ਇਹ ਕੀ ਆ? ਸੰਬੋਧਨ। ਸੰਬੋਧਨ ਕੀ ਹੁੰਦਾ? ਹੇ ਨਾਨਕ, ਅੱਗੇ ਹੇ ਕਬੀਰ, ਹੇ ਫਰੀਦ, ਇਹ ਜਦੋਂ ਨਹੀਂ ਆਉਂਦਾ, ਮੁਕਤਾ ਹੁੰਦਾ, ਸੰਬੋਧਨ ਹੁੰਦਾ, ਇੱਥੇ ਆ ਰਿਹਾ ਨਾਨਕ, ਹੇ ਨਾਨਕ, ਭਗਤਨ ਕੇ ਘਰ ਸਦਾ ਆਨੰਦ। ਭਗਤਨ, ਇੱਥੇ ਭਗਤ ਜ਼ਿਆਦੇ ਹੈ। ਭਗਤਨ ਕੈ ਘਰ ਸਦਾ ਆਨੰਦ। ਆ ਕੀ ਘਰ? ਘਰ ਦੇ ਵਿੱਚ, ਵਿੱਚ ਕਿੱਥੋਂ ਆ ਗਿਆ? ਇਹ ਅਧਿਕਰਨ ਕਾਰਕ ਆ, ਅੱਠ ਕਾਰਕਾਂ ਚੋਂ ਤੁਹਾਨੂੰ ਆਪਾਂ ਪੜ੍ਹਿਆ। ਘਰ ਕੈ ਆ, ਜਦੋਂ ਇੱਥੇ ਅਧਿਕਰਨ ਕਾਰਕ ਆ ਜਾਵੇ ਜਾਂ ਕਰਨ ਕਾਰਕ ਆ ਜਾਵੇ ਤਾਂ ਫਿਰ ਇਹ ਕੇ ਨਹੀਂ ਹੁੰਦਾ, ਫਿਰ ਕੈ ਹੁੰਦਾ। ਗਲਤੀ ਨਾਲ ਅਸੀਂ ਕੇ ਪੜ੍ਹਦੇ ਹਾਂ, ਕੇ ਨਹੀਂ, ਇਹ ਕੈ ਹੀ ਪੜ੍ਹਨਾ ਤੇ ਲਿਖਣ 'ਚ ਵੀ ਨਹੀਂ ਗਲਤੀ ਕਰਨੀ, ਕੇ ਨਹੀਂ ਆਊਗਾ, ਕੈ ਹੀ ਆਊਗਾ। ਇਹ ਇੱਥੇ ਹੋਵੇ ਤਾਂ ਆਹ ਦੇਖੋ, ਘਰ, ਨਾਨਕ ਭਗਤਨ ਕੇ ਘਰ ਸਦਾ ਆਨੰਦ। ਭਗਤਾਂ ਦੇ ਘਰ ਦੇ ਵਿੱਚ, ਘਰ ਕਿਹੜਾ ਆ? ਹਿਰਦਾ ਘਰ ਦੀ ਗੱਲ ਚੱਲਦੀ ਹੈ, ਹੋਰ ਨਹੀਂ ਕੋਈ ਮਕਾਨ ਦੀ ਨਹੀਂ। ਘਰ ਹਿਰਦੇ ਘਰ ਦੇ ਵਿੱਚ, ਭਗਤਾਂ ਦੇ ਹਿਰਦੇ ਘਰ ਦੇ ਵਿੱਚ ਸਦਾ ਆਨੰਦ ਬਣਿਆ ਰਹਿੰਦਾ, ਸਦਾ ਉਹ ਆਨੰਦ ਦੇ ਵਿੱਚ ਰਹਿੰਦੇ ਨੇ। ਸਾਧ ਸੰਗਤ, ਇਹ ਸੀ ਅੱਜ ਦਾ ਜਿਹੜਾ ਆਪਾਂ ਹੁਕਮਨਾਮਾ ਕੀਤਾ, ਇਹਦੇ ਅੱਖਰੀ ਅਰਥ ਕੀਤੇ ਆ। ਸੋ ਸਾਧ ਸੰਗਤ, ਅਗਲੇ ਹੁਕਮਨਾਮੇ ਦੇ ਨਾਲ, ਅਗਲੇ ਵਿਸ਼ੇ ਦੇ ਨਾਲ ਆਪਾਂ ਫਿਰ ਮਿਲਾਂਗੇ। ਇੰਨੀ ਕੁ ਜਿਹੜੀ ਹੈ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।